ਪਹਿਲੀ ਵਾਰ ਹੋਇਆ ਹੈ ਹਿਸਟਰੀ ਦੇ ਵਿੱਚ ਪੰਜਾਬ ਦੀ ਦੇਸ਼ ਦੀ ਹਿਸਟਰੀ ਚ ਕਿ ਪੰਜਾਬ ਨੇ ਏਸ਼ੀਆਨ ਦੇ ਵਿੱਚ 20 골ਡ ਮੈਡਲ ਦਿੱਤੇ 20 ਮੈਡਲ 20 ਪੰਜਾਬੀਆਂ ਦੇ ਮੈਡਲ ਨੇ ਔਰ ਅਸੀਂ 골ਡ ਮੈਡਲ ਨੂੰ 75 ਲੱਖ ਸਿਲਵਰ ਨੂੰ 50 ব্রੌਂਜ਼ ਨੂੰ 3 16 ਜਨਵਰੀ ਨੂੰ ਇੱਕ ਫੰਕਸ਼ਨ ਰੱਖਿਆ ਅੱਜ ਹੀ ਫੈਸਲਾ ਕੀਤਾ ਕਿਉਂਕਿ ਮੈਂ ਮੈਂ ਸਪੋਰਟਸ ਮਿੰਿਸਟਰ ਨੀਥ ਹੇਅਰ ਜੀ ਨਾਲ ਮੀਟਿੰਗ ਕਰਕੇ ਆ ਰਿਹਾ ਹਾਂ ਸਵੇਰੇ 16 ਜਨਵਰੀ ਨੂੰ ਜਿਹੜੇ ਏਸ਼ੀਅਨ ਗੇਮਾਂ ਦੇ ਜੇਤੂ ਨੇ ਤੇ ਨੈਸ਼ਨਲ ਗੇਮਾਂ ਦੇ ਜੇਤੂ ਨੇ ਉਹਨਾਂ ਨੂੰ ਇਨਾਮ ਵੰਡਾਂਗੇ 75 ਲੱਖ ਰੁਪਏ 골ਡ ਵਾਲਾ ਏਸ਼ੀਅਨ ਨੂੰ ਤੇ ਬਾਕੀ ਜਿੰਨੇ ਵੀ ਸਾਡੀ ਪਾਲਿਸੀ ਕਹਿੰਦੀ ਹੈ ਨੈਸ਼ਨਲ ਦੇ ਵਿਨਰਸ ਨੂੰ ਅੱਛਾ 75 ਲੱਖ ਇਹਦਾ ਨਹੀਂ ਹੈਗਾ ਜਿਵੇਂ ਬੈਠਿਆ weight lifting ਦੇ ਵਿੱਚ ਸਾਡੀ ਭੈਣ ਨੇ ব্রੌਂਜ਼ ਜਿੱਤਿਆ ਇੰਡੀਵਿਜੂਅਲ ਤਾਂ ਮਿਲੂ ਵੀ ਮਿਲੂਗਾ ਕਿਸੇ ਨੇ 골ਡ ਵੀ ਜਿੱਤਿਆ ਗੋਲੇ 'ਚ ਗੋਲਾ ਸੁੱਟਣ 'ਚ ਕਿਸੇ ਨੇ ਕੁਛ ਮੈਸ ਦੀ ਕੁੜੀ ਐ ਜਿਹੜੀ ਮੈਸ ਪਿੰਡ ਐ ਤੇ ਉੱਥੋਂ ਦੀ ਕੁੜੀ ਉਹਨੇ ਜਿੱਤਿਆ ਇਹ ਤਾਂ ਮਿਲਣੀ ਮਿਲਣਾ ਹੈ ਹਾਕੀ ਟੀਮ ਨੂੰ ਹਾਕੀ ਟੀਮ ਨੇ 골ਡ ਜਿੱਤਿਆ ਏਸ਼ੀਅਨ ਚ 10 ਪੰਜਾਬੀ ਨੇ ਹਾਕੀ ਟੀਮ ਚ 10 ਪਲੇਅਰ ਪੰਜਾਬੀ ਨੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਹਾਕੀ ਟੀਮ ਨੂੰ ਸਾਰੀ ਟੀਮ ਨੂੰ 75 ਲੱਖ ਦੇਵਾਂਗੇ ਨਾ ਕੱਲੇ ਕੱਲੇ ਪਲੇਅਰ ਨੂੰ 75-75 ਲੱਖ ਦੇਵਾਂਗੇ ਸਾਡੇ ਸਾਡੇ 7 ਕਰੋੜ ਇਕੱਲੇ ਹਾਕੀ ਟੀਮ ਨੂੰ ਹਰਮਨਪ੍ਰੀਤ ਹੋਰਾਂ ਦਾ ਹਾਰਦਿਕ ਹੋਰਾਂ ਦਾ ਗੁਰਜਨ ਢੋਰਾ ਦਾ ਸ਼ਮਸ਼ੇਰ ਹੋਰਾਂ ਦਾ ਸুইস ਕਰਕੇ ਨਾਲ ਅਸੀਂ ਇੱਕ ਫੈਸਲਾ ਇੱਕ ਹੋਰ ਕਰ ਲਿਆ ਮੈਂ ਆਖਿਆ ਮੀਤ ਬਾਅਦ ਤੱਕ ਯਾਰ ਕੋਈ ਵੀ ਨਾਮ ਦੇ ਦੂਗਾ ਜੋ ਜਿੱਤਿਆ ਇਹ ਤਾਂ ਕੋਈ ਵੀ ਪਿੰਡ ਟੂਰਨਾਮੈਂਟ ਤੇ ਬੁਲਾ ਲੈਂਦੇ ਨੇ ਮਾਨ ਸਨਮਾਨ ਮੈਂ ਆਖਿਆ ਯਾਰ ਪਹਿਲਾਂ ਜਿੱਤਣ ਜੋਗੇ ਤਾਂ ਕਰੀਏ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਜਿਹੜਾ ਨੈਸ਼ਨਲ Winner ਹੋ ਗਿਆ ਏਸ਼ੀਅਨ ਦੀ ਕਾਮਨਵੈਲਥ ਦੀ ਜਾ 올림픽 ਦੀ ਤਿਆਰੀ ਕਰਦਾ 8 ਲੱਖ ਰੁਪਏ ਉਹਨੂੰ ਪਹਿਲਾਂ ਦੇਵਾਂਗੇ ਕਿ ਘਟੋ ਘਟ ਸ਼ੂ ਜਾਂ ਜਾਂ ਗੱਦਾ ਉਹ ਤਾਂ ਲੋ ਜਿਹੜਾ ਉੱਥੇ ਖੇਡਿਆ ਜਾਂਦਾ ਹੈ ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਰਹਿੰਦੇ ਆ ਉੱਥੇ ਗੱਦੇ ਹੁੰਦੇ ਨੇ ਗ੍ਰਿਪ ਹੀ ਨਹੀਂ ਬਣਦੀ ਹੁਣ ਜਿਹੜਾ ਅੱਜ ਮੈਨੂੰ ਡੀਸਾ ਵਾਲੇ ਨੇ ਦਿਖਾਇਆ ਜਿਹੜਾ weight lifting ਦਾ ਸੈਂਟਰ ਬਿਲਕੁਲ ਸੇਮ ਹੈ ਜਿਹੜਾ 올림픽 ਚ ਵਰਤਿਆ ਜਾਂਦਾ ਜਦੋਂ ਇੱਥੋਂ ਕਰਕੇ ਜਾਵਾਂਗੇ ਤਿਆਰੀ ਤਾਂ ਉੱਥੇ ਕੋਈ ਉਪਰਾਂ ਪਾਣੀ ਲੱਗੂਗਾ ਫਿਰ ਸੋ ਸਪੋਰਟਸ ਲਈ ਕਿਉਂਕਿ ਸਪੋਰਟਸ ਜਿਹੜੀ ਚੀਜ਼ ਹੈ ਮੈਂ ਤਾਂ ਇਹ ਦੇਖਿਆ ਕੱਲੀਆਂ ਖੇਡ ਨਹੀਂ ਨੇ ਸਪੋਰਟਸ ਹੈ ਜਿਹਦੇ ਵਿੱਚ ਹਾਰਨ ਤੇ ਜਿੱਤਨ ਵਾਲੇ ਬਾਅਦ ਦੇ ਵਿੱਚ ਹੱਥ ਮਿਲਾਉਂਦੇ ਆ ਨਹੀਂ ਤਾਂ ਯੂਕਰੇਨ ਤੇ ਰਸ਼ੀਆ ਦੀ جنگ ਲੱਗੀ ਹੋਈ ਹੈ ਪਤਾ ਨਹੀਂ ਕੌਣ ਜਿੱਤੂ ਪਤਾ ਨਹੀਂ ਕੌਣ ਹਾਰੂ ਹੱਥ ਮਿਲਾਉਣਗੇ ਨਾ ਹੋਰ ਦੁਸ਼ਮਣ ਬਣ ਜਾਣਗੇ ਕੱਲਾ ਖੇਡਾਂ ਨੇ ਜਿਹਦੇ ਵਿੱਚ ਜਿੱਤਣ ਵਾਲਾ ਹਾਰਨ ਵਾਲੇ ਨੂੰ ਕਹਿੰਦਾ ਕੋਈ ਗੱਲ ਨਹੀਂ ਬਹੁਤ ਵਧੀਆ ਖੇਡੇ ਤੁਸੀਂ ਮੁਬਾਰਕਾਂ ਉਹ ਵੀ ਕਹਿੰਦਾ ਗੁੱਡ ਲੱਕ ਸੋ ਇਹ ਸਪੋਰਟਸ ਜਿਹੜੀ ਹੈ ਨਾ ਇਹ ਸਾਡਾ ਕਰੈਕਟਰ ਸਟੈਬਲਿਸ਼ ਕਰਦੀ ਹੈ ਮੇਰੇ ਸਾਹਮਣੇ ਪੱਤਰਕਾਰ ਵੀਰ ਬੜਮ ਵਿੱਕੀ ਬੈਠਾ ਹੈ ਕੋਲੀ ਸਾਹਿਬ ਬੈਠੇ ਨੇ ਕੀਰਤੀ ਬੈਠਾ ਹੈ ਲਓ ਜੀ ਉਧਰੋਂ ਸਾਡੇ ਪੁਰਾਣੇ ਮਿੱਤਰੋ ਦੇਖੋ ਬੰਨੀ ਬੈਠੇ ਪੂਰੇ ਰੰਗ ਦੀ ਪੱਗ ਵਾ ਵਾ सीनियर पत्रकार साहबान बैठे अंग्रेजी दे रोज ही थोड़े को मिलता रहा उ हाँ इन्ना हो गया होगा तो कि मैं घट मिलने लग गया होगा क्योंकि जिम्मेवार पर इजहार नहीं करते इसका मतलब ये नहीं है कि प्यार नहीं करते थोड़े न थोड़े वर्गियाँ अं रवे अज मैं लाइब्रेरियां तो का उद्घाटन करके आया का तो आया मैं ਬਹੁਤ ਸ਼ਾਨਦਾਰ ਲਾਇਬ੍ਰੇਰੀਆਂ ਜਿੱਥੇ ਪੰਜਾਬ ਪੁਲਿਸ ਦੀ ਭਰਤੀ ਤੋਂ ਲੈ ਕੇ ਯੂਪੀਐਸਸੀ ਦੇ ਪੇਪਰ ਤੱਕ ਦੀ ਟ੍ਰੇਨਿੰਗ ਹੈ ਉਥੇ ਇੱਥੇ ਜਾ ਕੇ ਪੜੋ ਬੱਚਿਆਂ ਨੂੰ ਭੇਜੋ ਅਫਸਰ ਬਣ ਕੇ ਨਿਕਲੋ ਪਿੰਡਾਂ ਦੇ ਵਿੱਚ ਫੁੱਲੀ ਏਸੀ ਆਈਕੀਆ ਦਾ ਫਰਨੀਚਰ ਕੰਪਿਊਟਰ ਦੁਨੀਆ ਭਰ ਦੀਆਂ ਕਿਤਾਬਾਂ ਉੱਤੇ ਪਈਆਂ ਪਿੰਡਾਂ ਵਿੱਚ ਹਰ ਹਲਕੇ ਨੂੰ 6 ਪਰਤੂਰੀ ਥੋੜਾ ਜਿਹਾ ਕਿਉਂਕਿ ਧੁਰਾ ਹੈ ਤੂਰੀ ਨੂੰ ਥੋੜੇ ਮਾਫ਼ ਆਵੇਂ ਮੇਰੇ ਵੱੱਦ ਹੋ ਸਕਦੀ ਹਮਨ ਕਿਉਂਕਿ ਉਹਨਾਂ ਨੇ ਤਾਂ ਫਿਰ ਬੂਟਾ ਲਾਇਆ ਹੈ ਨਾ ਤੂਰੀ ਵਾਲਿਆਂ ਨੇ ਤਾਂ ਬੂਟਾ ਲਾਇਆ ਹੋਇਆ ਨਾ ਪਰ ਤੂਰੀ ਵਾਲਿਆਂ ਨੂੰ ਥੋੜਾ ਜਿਹਾ ਹੱਕ ਵੀ ਹੈਗਾ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਮ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਇਹ ਤਾਂ ਹੁਣ ਪ੍ਰਮਾਤਮਾ ਦਾ ਹੈ ਹੁਣ ਮੈਂ ਜਾਉਂਗਾ ਇਸ ਤੋਂ ਬਾਅਦ ਬਗਰਾੜ ਮੁੰਡਾ ਸ਼ਹੀਦ ਹੋ ਗਿਆ ਆਪਣਾ ਛਤੀਸਗੜ੍ਹ ਚ 1 ਕਰੋੜ ਰੁਪਏ ਦਾ ਚੈੱਕ ਨਾਲ ਲੈ ਕੇ ਆਇਆ ਔਰ ਘਰੇ ਜਾ ਕੇ ਦੇਖ ਆਉਂਗਾ ਅੱਜ ਹੁਣ ਇਹ ਤੋਂ ਬਾਅਦ ਮੈਂ ਉੱਥੇ ਹੀ ਜਾਉਂਗਾ ਸੋ ਆ ਬੱਚੇ ਬੈਠੇ ਛੋਟੇ ਛੋਟੇ ਬੇਟੇ ਸਪੋਰਟਸ ਦੇ ਵਿੱਚ ਆਓ ਕੋਚਸ ਤੁਹਾਡੇ ਬਹੁਤ ਸ਼ਾਨਦਾਰ ਨੇ ਮਿਹਨਤ ਕਰੋ ਪੋਡੀਅਮ ਤੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਹੈ ਜਿਸ ਦਿਨ ਤੁਸੀਂ ਪੋਡੀਅਮ ਤੇ ਖੜੇ ਹੋਵੋਗੇ ਕੋਈ ਬ੍ਰੌਂਜ਼ ਕੋਈ 골ਡ ਕੋਈ ਸਿਲਵਰ ਜਿੱਤ ਰਿਆ ਹੋਊਗਾ ਤੁਹਾਨੂੰ ਘਰੇ ਆਉਣ ਤੋਂ ਪਹਿਲਾਂ ਤੁਹਾਡੇ ਘਰਦਿਆਂ ਦਾ ਫੋਨ ਆ ਜਾਊਗਾ ਕਿ ਪੁੱਤ ਬਹੁਤ ਚੜ੍ਹਾਈ ਹੋ ਗਈ ਆਪਣੀ ਆਪਣੇ ਇਲਾਕੇ ਦੇ ਲੋਕ ਆਪਾਂ ਨੂੰ ਆ ਕੇ ਵਧਾਈਆਂ ਦਿੰਦੇ। ਨਾਮ ਰੌਸ਼ਨ ਕਰੋ। ਹਾਕੀ ਖੇਡੋ, ਥਲੈਟਿਕਸ ਕਰੋ। ਜੋ ਵੀ ਗੇਮ ਆਉਂਦੀ। ਮੈਂ ਤਾਂ ਬਹੁਤ ਮੈਂ ਖੁਦ ਬਹੁਤ ਵੱਡਾ ਸਪੋਰਟਸ ਲਵਰ ਆ। ਮੈਂ ਰੋਜ਼ ਮੈਚ ਦੇਖਦਾ ਹੁਣ ਵੀ। ਕੋਈ ਨਾ ਕੋਈ ਮੈਚ ਚੱਲਦੇ ਰਹਿੰਦੇ। NBA ਚੱਲ ਰਹੀ ਹੈ, ਨੈਸ਼ਨਲ ਬਾਸਕਟਬਾਲ। NBA ਨੂੰ ਜਾਣਦੇ ਹੋਣਗੇ ਬਹੁਤ ਸਾਰੇ ਕੋਲ। ਸੋ ਮੈਂ NBA ਦੇਖਦਾ ਮੈਚ ਅਰਲੀ ਮਾਰਨਿੰਗ ਆਉਂਦੀ ਹੈ 5:30 ਵਜੇ, 7:00 ਵਜੇ। ਗੋਲਡਨ ਸਟੇਟ ਵਾਰੀਅਰ, LA ਲੇਕਰਸ Phoenix Suns ਮੈਂ ਸਾਰੇ ਖੇਡਾਂ ਨੂੰ ਮੈਂ ਫਾਲੋ ਕਰਦਾ ਬਿਲਕੁਲ ਜਰੂਰ ਫਾਲੋ ਕਰੋ ਹੁਣ ਆਉਣ ਵਾਲੇ 2-4 ਦਿਨਾਂ ਚ ਜਿਹੜਾ ਫਰਸਟ ਗ੍ਰੈਂਡ ਸਲੇਮ ਆਫ ਦ ਇਅਰ ਟੈਨਿਸ ਦੇ ਵਿੱਚ ਆਸਟ੍ਰੇਲੀਅਨ ਓਪਨ ਉਹ ਵੀ ਸ਼ੁਰੂ ਹੋਣ ਵਾਲਾ ਮੈਂ ਸਾਰਾ ਫਾਲੋ ਕਰੂੰਗਾ ਮੈਂ ਜੋਕੋ ਵਿਚਨ ਨੂੰ ਫਾਲੋ ਕਰਦਾ ਮੈਂ ਨਡਾਲ ਨੂੰ ਫਾਲੋ ਕਰਦਾ ਮੁੰਡਨਮਾਇਆ ਕਾਰਲੋਸ ਬਹੁਤ ਕਮਾਲ ਖੇਡਦਾ 20 ਸਾਲ ਦਾ ਮੁੰਡਾ ਸੋਚ ਕਰਕੇ ਜੇ ਤੁਸੀਂ ਸਪੋਰਟਸ ਨੂੰ ਪਿਆਰ ਕਰਦੇ ਹੋ ਫਿਰ ਤੁਹਾਨੂੰ ਇੱਕ ਦੂਜੇ ਦੇ ਠਿੱਬੀ ਲਾਉਣ ਵਾਲਾ ਕੰਮ ਜਿਹੜਾ ਉਹ ਭੁੱਲ ਜਾਣਾ ਤੁਸੀਂ ਫਿਰ ਸੋ ਮੈਂ ਤੁਹਾਨੂੰ ਕਹਿਣਾ ਭੱਜੋ ਇਹ ਨਾ ਦੇਖੋ ਕਿ ਪਿੱਛੇ ਕੌਣ ਹੈ ਰੀਵਨ ਦੇਖੋ ਬਾਕੀ ਕੰਮ ਕੈਮਰਿਆਂ ਦਾ ਹੈ ਉਹ ਦੇਖਣਗੇ ਕੌਣ ਕੌਣ ਪਿੱਛੇ ਰਹਿ ਗਿਆ ਰੀਵਨ ਮੰਜ਼ਲਾ ਰੀਵਨ ਰੀਵਨ ਨੂੰ ਪਹਿਲਾਂ ਟੱਚ ਕਰ ਦੋ ਤੁਹਾਨੂੰ ਆਪ ਹੀ ਦੱਸ ਦੇਣਗੇ ਕੌਣ ਕਿੰਨੇ ਸੈਕਿੰਡ ਵਿੱਚ ਟੱਚ ਕਰ ਗਿਆ ਕੌਣ ਕਿੰਨੇ ਸੈਕਿੰਡ ਪਿੱਛੇ ਰਹਿ ਗਿਆ ਸੋ ਕੌਨਫੀਡੈਂਸ ਲੈਵਲ ਜਿਦੋਂ ਵੱਧ ਗਿਆ ਬੱਚਿਆਂ ਦਾ ਤਾਂ ਆਪ ਹੀ ਕਮਾਲ ਹੋਊਗੀ ਡਰੱਗ ਤੋਂ ਜਿਹੜੇ ਬੱਚੇ ਖੇਡਦੇ ਨੇ ਜਿਹੜੇ ਬੱਚੇ ਗਰਾਊਂਡ 'ਚ ਆਉਂਦੇ ਹਰ ਰੋਜ਼ ਉਕ ਕਿਵੇਂ ਜਾ ਸਕਦੇ ਆ ਡਰੱਗ ਵੱਲ ਜਾ ਹੀ ਨਹੀਂ ਸਕਦੇ ਜਦੋਂ ਸ਼ਰੀਰ ਨਾਲ ਪਿਆਰ ਹੋ ਜੇ ਡਰੱਗ ਤੋਂ ਅਗਲੀ ਪੀੜ੍ਹੀ ਨੂੰ ਉਸ ਉਸ ਦਲਦਲ ਚ ਨਾ ਜਾਣ ਤੋਂ ਰੋਕਣ ਦਾ ਤਰੀਕਾ 스포츠 ਹੈ ਇੱਕ ਰੋਜ਼ਗਾਰ ਹੈ ਬਾਕੀ ਛਾਪੇ ਮਾਰ ਕੇ ਇੱਥੋਂ ਬੰਦ ਕਰ ਲਵਾਂਗੇ ਇਧਰੋਂ ਲਿਆਉਂਦੇ ਇਧਰੋਂ ਬੰਦ ਕਰ ਲਾਂਗੇ ਇਧਰੋਂ ਲਿਆਉਣੇ ਆ ਉਹ ਸਮਗਲਿੰਗ ਵਾਲੇ ਤਾਂ ਆਪ ਦਾ ਜਿਹੜੇ ਭੈੜੇ ਬੰਦੇ ਉਹ ਤਾਂ ਕਰਦੇ ਆ ਪਰ ਉਹਨਾਂ ਦੇ ਗਾਹ ਖਤਮ ਕਰ ਦੋ ਉਹਨਾਂ ਦੇ ਆਕਾ ਕਹਿਣ ਯਾਰ ਤੂੰ ਵੇਚਦਾ ਨਹੀਂ ਹੁਣ ਚਿੱਟਾ ਉਹ ਉਹਨੂੰ ਇਹ ਕਹਿਣ ਕਰੀਏ ਕੀ ਜੀ ਕੋਈ ਖਰੀਦਦਾ ਹੀ ਨਹੀਂ ਕਿਉਂਕਿ ਸਾਰੇ ਤਾਂ ਮੁੰਡੇ ਖੇਡਣ ਲੱਗ ਗਏ ਮੁੰਡੇ ਕੁੜੀਆਂ ਸਾਰੇ ਭਰਤੀ ਹੋਣ ਲੱਗ ਗਏ ਨੌਕਰੀਆਂ ਮਿਲਣ ਲੱਗੀਆਂ ਕਾਦੇ ਵਾਸਤੇ ਆਪਾਂ ਕਰ ਸੋ ਇਸ ਕਰਕੇ ਮੰਜੀ ਨੇ ਵੀ ਸੰਗਰੂਰ ਨੂੰ ਰਿਪਰੈਜ਼ੈਂਟ ਕਰਦੇ ਆ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਆ ਪਲੇਅਰ ਔਰ ਇਹਨਾਂ ਦੇ ਮਾਪਿਓ ਨੂੰ ਵੀ ਬਹੁਤ ਧੰਨਵਾਦ ਕਿ ਉਹ ਖੇਡਾਂ ਵੱਲ ਇਹਨਾਂ ਨੂੰ ਪ੍ਰੇਰ ਰਹੇ ਐ ਕਿਉਂਕਿ ਬੱਚੇ ਦਾ ਮਨ ਜਿਹੜਾ ਜੇ ਖੇਡਾਂ ਵੱਲ ਹੈ ਤਾਂ ਅਸੀਂ ਹੁਣ ਸਕੂਲ ਆਫ ਫੈਮਿਨੈਂਸ ਇਸੇ ਕਰਕੇ ਸ਼ੁਰੂ ਕੀਤੇ ਆ ਸਕੂਲ ਆਫ ਫੈਮਿਨੈਂਸ ਦਾ ਮਤਲਬ ਹੈ ਨੌਵੀਂ ਦਸਵੀਂ 11ਵੀਂ 12ਵੀਂ ਬੱਚੇ ਦਾ ਉਦੋਂ ਤੱਕ ਪਤਾ ਲੱਗ ਜਾਂਦਾ ਹੈ ਜਾਣਾ ਕਿੱਧਰ ਨੂੰ ਚਾਹੁੰਦਾ ਹੈ ਜਿਹੜਾ ਮੈਡੀਕਲ ਵੱਲ ਨੂੰ ਜਾਣਾ ਚਾਹੁੰਦਾ ਉਹਨੂੰ ਮੈਡੀਕਲ ਪੜਾਓ ਜਿਹੜਾ ਇੰਜੀਨੀਅਰਿੰਗ ਵੱਲ ਜਾਣਾ ਚਾਹੁੰਦਾ ਇੰਜੀਨੀਅਰ ਪੜਾਓ ਜਿਹੜਾ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ ਖੇਡਾਂ ਵੱਲ ਲੈ ਕੇ ਜਾਓ ਐਵੇਂ ਪੜ੍ਹਾਈ ਜਾਂਦੇ ਆ x^2 b^2 2ab ਦੱਸੋ ਇਹ ਫਾਰਮੂਲਾ ਵਰਤ ਕੇ ਕਦੇ ਕੇਲੇ ਖਰੀਦੇ ਆ ਕਿਸ ਨੇ ਕੰਮ ਹੀ ਨਹੀਂ ਆਉਂਦਾ ਯਾਰ ਸਾਨੂੰ ਪੜ੍ਹਾਈ ਕੁਝ ਹੋਰ ਜਾਂਦੇ ਟੈਨ θ cos θ ਕਦੇ ਨਹੀਂ ਵਰਤੇ ਹੱਸਦਾ ਕੁੱਟ ਸਭ ਤੋਂ ਵੱਧ ਇਹ ਦੇ ਕਰਕੇ ਪਈ ਟੈਨ θ ਕਰਕੇ ਦੱਸੋ ਕੋਈ ਥਿਉਰਮਾ ਕਿੱਥੋਂ ਯਾਦ ਕਰ ਲਵਾਂਗਾ ਜੀ ਹਾਨੂੰ ਤਾਂ has have had ਹੀ ਲੈ ਬਟੇ ਬਾਈ ਗੋਡ ਉਹਨੇ ਇੱਕ ਪੋਸਟਮੈਨਾਂ ਦੀਆਂ ਪੋਸਟਾਂ ਨਿਕਲੀਆਂ ਡਾਕੀਏ ਰੱਖਣੇ ਸੀ ਮਤਲਬ ਪੋਸਟਾਂ ਨਿਕਲੀਆਂ ਇੱਕ ਬੰਦਾ ਸਿਲੈਕਟ ਹੋ ਗਿਆ ਸਾਰਾ ਕੁਝ ਕਹਿੰਦੇ ਸਾਰਾ ਕੁਝ ਠੀਕ ਹੈ ਜੀ ਬਸ ਆਖਰੀ ਇੰਟਰਵਿਊ ਇੱਕ ਉਹ ਚ ਸਵਾਲ ਕਰਨਾ ਉਹ ਕਹਿੰਦੇ ਦੱਸੋ ਕਰੋ ਸਵਾਲ ਕਹਿੰਦੇ ਚੰਨ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ ਉਹ ਕਹਿੰਦਾ ਜੀ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਫਿਰ ਮੇਰਾ ਜਵਾਬ ਹੈ ਜੀ ਯਾਰ ਤੁਸੀਂ ਉਹਨਾਂ ਨੂੰ ਹੀ ਕਿਉਂ ਪੁੱਛੀ ਜਾਂਨੋ ਚੰਨ ਤੇ ਧਰਤੀ ਉਹਨਾਂ ਨੂੰ ਪੁੱਛ ਲਓ ਵੀ ਫਲਾਨੀ ਤਹਿਸੀਲ ਚ ਕਿੰਨੇ ਪਿੰਡ ਨੇ ਕਿੱਥੋਂ ਕਿਹੜੇ ਪ੍ਰੇਮ ਵਸਤੀ ਕਿੱਥੇ ਐ ਹੈ ਆ ਪ੍ਰੇਮ ਵਸਤੀਲੇ ਬੈਠੇ ਆ ਹਨ ਤੇ ਉਹਨਾਂ ਨੂੰ ਇਹ ਪੁੱਛੋ ਜਿੱਥੇ ਚਿੱਠੀਆਂ ਬੰਨਣੀਆਂ ਨੇ ਚੰਦ ਤੋਂ ਦੱਸੋ ਕੀ ਲੈਣਾ ਉਹਨਾਂ ਨੇ ਰੈਲੇਵੈਂਟ ਇਹਨੂੰ ਕਹਿੰਦੇ ਰੈਲੇਵੈਂਟ ਸਵਾਲ ਕਰੋ ਰੈਲੇਵੈਂਟ ਪੜ੍ਹਾਈ ਕਰੋ ਅਸੀਂ ਪੜ੍ਹਾਈ ਵੀ ਉਹ ਪੜਾਵਾਗੇ ਜਿਹੜੀ ਰੈਲੇਵੈਂਟ ਹੋਵੇ ਜਿਹੜੀ ਕੰਮ ਆਵੇ ਜ਼ਿੰਦਗੀ ਹਾਂ ਸਾਡਾ ਵਿਰਸਾ ਦੱਸ ਦੋ ਕਿ ਅਸੀਂ ਕਿੰਨਾ ਸ਼ਹੀਦਾਂ ਦੇ ਵਾਰਿਸ ਆ ਦੱਸੋ ਦੱਸੋ ਕਿ ਅਸੀਂ ਕਿਹੜੇ ਕਿਹੜੇ ਕਿਵੇਂ ਕਿਵੇਂ ਲੜਾਈਆਂ ਲੜ ਕੇ ਸਾਡਾ ਦੇਸ਼ ਆਜ਼ਾਦ ਕਰਾਇਆ 26 ਜਨਵਰੀ ਦੀ ਝਾਕੀ ਦਿੱਲੀ ਵਾਲੇ ਪੰਜਾਬ ਵਾਲੀ ਜੇ ਨਹੀਂ ਦਿਖਾਉਣਗੇ ਕਿ ਰਸ਼ੀਦ ਭਗਤ ਸਿੰਘ ਦਾ ਮਾਨ ਸਨਮਾਨ ਸਾਡੇ ਘਟ ਜੂਗਾ ਮੈਂ ਤਾਂ ਕਹਿੰਦਾ 26 ਜਨਵਰੀ ਦੀ ਇੱਜ਼ਤ ਵਧ ਜਾਂਦੀ ਜੇ ਵਿੱਚ ਉਹਨਾਂ ਨੂੰ ਪਾ ਲੈਂਦੇ ਸਾਡੇ ਬਿਨਾ ਕਿਵੇਂ ਆਜ਼ਾਦੀਆਂ ਦੇ ਦਿਹਾੜੇ ਮਨਾ ਲਓਗੇ ਬਈ ਤੁਸੀਂ ਤੇ ਹੁਣ ਅੱਜ ਕੀ ਆਇਆ ਅੱਜ ਆਇਆ ਅਗਲੇ 3 ਸਾਲ ਦਾ ਰਿਲੀਜ਼ ਕਰਤਾ ਸਾਰਾ ਵੀ ਭਾਈ ਪੰਜਾਬ ਹੋਊਗਾ ਹੀ ਹੋਊਗਾ ਕਹਿੰਦੇ ਬਸ ਮੈਂ ਕਿਹਾ ਹੁਣ ਹੋਊਗਾ ਨਾ ਅਗਲੇ 3 ਸਾਲ ਦਾ ਸੈਂਟਰ ਸਰਕਾਰ ਨੇ ਜਾਰੀ ਕਰਤਾ ਕੈਲੰਡਰ ਜਾਰੀ ਕਰਤਾ ਕਿ 15 ਅਗਸਤ 26 ਜਨਵਰੀ 15 ਅਗਸਤ 2027 ਤੱਕ ਦਾ ਕਿ ਪੰਜਾਬ ਦੀ ਚਾਕੀ ਦੇ ਵਿੱਚ ਜ਼ਰੂਰ ਹੋਊਗੀ ਮੈਂ ਕਿਹਾ ਹੁਣ ਕਿਉਂ ਆਏ ਹੋ ਫਿਰ ਪਰ ਉਹ ਚਾਕੀ ਮੈਂ ਤਾਂ ਦਿਖਾਉਂ ਸਾਰੇ ਪੰਜਾਬ ਨੂੰ ਕਈ ਬਣਾ ਲਈਆਂ ਪਹਿਲਾਂ ਤਾਂ ਮੈਂ ਇੱਕੋ ਹੀ ਭੇਜਣੀ ਸੀ ਉੱਥੇ ਉਹਦੇ ਤਿੰਨ ਪਾਰਟ ਨੇ ਇੱਕ ਆਜ਼ਾਦੀ ਦੂਜਾ ਨਾਰੀ ਸ਼ਕਤੀ ਮਾਈ ਭਾਗੋ ਤੀਜਾ ਪੰਜਾਬ ਦਾ ਕਲਚਰ ਤਿੰਨ ਨੇ ਹੁਣ ਮੈਂ 15 20 ਬਣਵਾ ਲੀਆਂ ਰੋਜ਼ ਪਿੰਡਾਂ ਜਾਇਆ ਕਰਨੀਆਂ ਦਿਖਾਇਆ ਕਰਾਂਗੇ ਤੇ ਨਾਲੇ ਉਹਨਾਂ ਨੂੰ ਪੁੱਛਿਆ ਕਰਾਂਗੇ ਭਾਈ ਆਹ ਰਿਜੈਕਟ ਕੀਤੀਆਂ ਹੋਈਆਂ ਨੇ ਇਹ ਕੌਣ ਨੇ ਭਾਈ ਭਗ ਸਿੰਘ ਨੂੰ ਰਿਜੈਕਟ ਕਰਨ ਵਾਲੇ ਇਹ ਕ ਇਹ ਕੌਣ ਨੇ ਭਈ ਮਾਈ ਭਾਗੋ ਦੀ ਲੜਾਈ ਨੂੰ ਉਹਨਾਂ ਦੀ ਬਹਾਦਰੀ ਨੂੰ ਰਿਜੈਕਟ ਕਰਨ ਵਾਲੇ ਆਬਲਾ ਕੀ ਯੋਗਦਾਨ ਹੈ ਕੋਈ ਨਹੀਂ ਕੌਣ ਬੈਠਾ ਹੈ ਬਾਬੂ ਬੈਠੇ ਹਲ ਤੇ ਹੱਦ ਆ ਯਾਰ ਮੇਰਾ ਗੁੱਸਾ ਇਹ ਸੀ ਨਾ ਫਿਰ ਕਿ ਗੱਲ ਤਾਂ ਤੁਸੀਂ ਤੁਸੀਂ ਸਾਡੇ ਬਿਨਾਂ ਕਿਵੇਂ ਮਨਾਲ ਬਣਾ ਲੋਗੇ ਪੰਜਾਬ ਪੰਜਾਬ ਤੋਂ ਬਿਨਾਂ ਆਜ਼ਾਦੀਆਂ ਦੇ ਦਿਹਾੜੇ ਬਲਕੇ ਪੰਜਾਬ ਛੱਡੋ ਜੇ ਅੰਡੇਮਾਨ ਨਿਕੋਬਰ ਦੀ ਚਾਕੀ ਨਿਕਲਣੀ ਹੋਵੇ 95% ਫਾਂਸੀ ਵਾਲੇ ਤੇ ਕਾਲੇ ਪਾਣੀ ਵਾਲੇ ਉੱਥੇ ਪੰਜਾਬੀ ਨੇ ਉਹ ਵੀ ਪੰਜਾਬੀ ਦਿਖਾਉਣੇ ਪੈਣਗੇ ਇਹਨਾਂ ਨੂੰ ਜੇ ਅੰਡੇਮਾਨ ਨਿਕੋਬਰ ਦੀ ਚਾਕੀ ਆ ਜੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ ਖੇਡੋ ਬਦੋ ਪੜੋ ਬਿਨਾਂ ਸ਼ਾਸਤ੍ਰ ਨੌਕਰੀਆਂ ਮਿਲਣਗੀਆਂ ਕੋਈ ਐਮਐਲਏ ਜਾਂ ਕੋਈ ਮੰਤਰੀ ਦੀ ਸ਼ਫਾਰਿਸ਼ ਦੀ ਲੋੜ ਨਹੀਂ ਪੈਣੀ ਸਿੱਧੇ ਆਓ ਨੰਬਰ ਲੈ ਕੇ ਆਜੋ ਦੁਨੀਆ 'ਚ ਕੋਈ ਤਾਕਤ ਨਹੀਂ ਹੈਗੀ ਜਿਹੜੀ ਤੁਹਾਡੀ ਮੈਰਿਟ ਨੂੰ ਬਦਲ ਕੇ ਰੱਖ ਦੇ ਤੇ ਮੇਰੇ ਤੋਂ ਘੱਟ ਵਾਲੇ ਨੂੰ ਨੌਕਰੀ ਮਿਲ ਗਈ ਮੈਨੂੰ ਮਿਲੀ ਨਹੀਂ ਨੋ ਬਥੇਰੀਆਂ ਚੱਲੀਆਂ ਨੇ ਅਸੀਂ ਇਹ ਬਹੁਤ ਦੁੱਖ ਚੱਲੇ ਹੁਣ ਕਰਾਂਗੇ ਠੀਕ ਤੁਸੀਂ ਮੌਕਾ ਦਿੱਤਾ ਸਗਰੂਰ ਤਾਂ ਬੱਸ ਸੀ ਸੰਗਰੂਰ ਤਾਂ ਹੁਣ ਇੱਕ ਗੱਲ ਤੋਂ ਤਾਂ ਥੋੜਾ ਬਹੁਤ ਤਾਂ ਆ ਮੇਰੇ ਪੱਤਰਕਾਰ ਵੀਰ ਵੀ ਇਹਨਾਂ ਦਾ ਥੋੜਾ ਜਿਆਦਾ ਵਾਪੇਂਦ ਰੰਦ ਥੋੜੀ ਜੀ ਤਾਂ ਦਿਲ ਦੇ ਅੰਦਰ ਖੁਸ਼ੀ ਤਾਂ ਹੁੰਦੀ ਹੋਣੀ ਜਦੋਂ ਪੂਰੀ ਪੂਰੇ ਦੇਸ਼ ਦੇ ਵੱਡੇ ਵੱਡੇ ਲੀਡਰਾਂ ਚ ਇੱਕ ਪੀਲੀ ਪੱਗ ਵਾਲੀ ਦੀ ਫੋਟੋ ਹੁੰਦੀ ਹੈ ਥੋੜਾ ਬਹੁਤ ਤਾਂ ਲੱਗਦਾ ਹੋਣਾ ਆ ਸਾਡੇ ਵਾਲਾ ਓ ਸਾਡੇ ਵਾਲਾ ਓ ਸਾਡੇ ਵਾਲਾ ਓ ਸਾਡੇ ਵਾਲਾ ਕਿਤੇ ਵੀ ਜਾਊਗਾ ਪੰਜਾਬ ਦਾ ਨਾਮ ਉੱਚਾ ਕਰੂਗਾ ਆਪਣੇ ਵੱਲੋਂ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਮੁੱਲ ਤਾ ਰਹੇ ਆ ਜਨਾਬ ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ ਸੋ ਪੰਜਾਬ ਦੀ ਗਰਦਨ ਨਹੀਂ ਝੁਕਣ ਦੇਣੀ ਪੰਜਾਬ ਨੂੰ ਹਮੇਸ਼ਾ ਉੱਪਰ ਰੱਖਣਾ ਹੈ ਖੇਡਾਂ 'ਚ ਵੀ ਪੜ੍ਹਾਈ 'ਚ ਵੀ ਇੰਡਸਟਰੀ 'ਚ ਵੀ ਹਰ ਗੱਲ 'ਚ ਸਮਾਜ ਨੂੰ ਉੱਪਰ ਚੱਕਣਾ ਹੈ ਜੀਵਨ ਸਤਰ ਉੱਪਰ ਚੱਕਣਾ ਹੈ ਅਗਲੀਆਂ ਇਲੈਕਸ਼ਨਾਂ ਨਹੀਂ ਅਗਲੀਆਂ ਜਨਰੇਸ਼ਨਾਂ ਬਾਰੇ ਸੋਚਣਾ ਕਿ ਉਹਨਾਂ ਨੂੰ ਕਿਵੇਂ ਆਪਾਂ ਕੌਮ ਬਣਾ ਦੋ ਕੌਮ ਬਣਾ ਦੋ ਗਲੀਆਂ ਨਾਲੀਆਂ ਬਾਚਾਪੀ ਬਣਾਉਂਦੇ ਰਹਿਣਗੇ ਕਿ ਕੌਮ ਬਣਾ ਦੋ ਬਸ ਸੋ ਗੁਰੂ ਸਾਹਿਬ ਦੇ ਸਾਡੇ ਕੋਲੇ ਸੰਦੇਸ਼ ਪਏ ਨੇ ਸਰਵੰਸ ਬਾਰ-ਬਾਰ ਕੇ ਵੀ ਕਹਤਾ ਚਾਰ ਮੋਈ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ ਉਹ ਪਏ ਨੇ ਸਾਡੇ ਕੋਲੇ ਇਤਿਹਾਸ ਸ਼ਬਦ ਗੁਰੂ ਸਾਡੇ ਕੋਲੇ ਇੱਕ ਇੱਕ ਅੰਗ ਤੇ ਇੱਕ ਇੱਕ ਪੰਕਤੀ ਤੇ ਬਹਿਸ ਕਰਨ ਲੱਗ ਜਓ ਚਾਰ-ਚਰ ਮਹੀਨੇ ਲੱਗ ਜਾਣਗੇ ਇੰਨਾ ਕੁਛ ਪਿਆ ਸਾਡਾ ਕੋਲੇ ਖਜ਼ਾਨਾ ਅਹੀਂ ਕਿਉਂ ਜਾਈਏ ਵੀ ਬਾਹਰਲੇ ਮੁਲਕਾਂ ਤੇ ਪਹਿਲਾਂ ਆਣੇ ਨੇ ਰਵਾਜ ਚਲਾਤਾ ਸੀ ਜੋ ਲੱਗੇ ਤੇ ਦੋ ਬੰਦੇ ਯਾਰ 25 ਸਾਲ ਤੱਕ ਦੋ ਬੰਦਿਆਂ ਦੀ ਰਾਜ ਰਿਆ ਬਾਲਲ ਦਾ ਤੇ ਕਪਟਨ ਦਾ ਦੋ ਬੰਦੇ ਹੀ ਡਾਈ ਰੱਖੇ ਉਹ 9.5 ਸਾਲ ਉਹ ਮਨਪ੍ਰੀਤ ਬਾਦਲ ਕਹੀਏ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਲੈ ਯਾਰ ਮੈਂ ਕਦੇ ਕਹਿ ਗਏ ਖਜ਼ਾਨਾ ਖਾਲੀ ਥਰਮਲ ਪਲਾਂਟ ਖਰੀਦ ਲਿਆ ਪ੍ਰਾਈਵੇਟ ਵੀ ਆ ਜਾਓ ਸਾਨੂੰ ਦਿਓ ਅਸੀਂ ਚਲਾ ਕੇ ਦਿਖਾਉਨੇ ਜੇ ਨੀਅਤ ਸਾਫ਼ ਹੋਵੇ ਸਭ ਕੁਝ ਹੋ ਜਾਏਗਾ ਸਿਆਣੇ ਕਹਿੰਦੇ ਐ ਬਰਕਤ ਤਾਂ ਉੱਥੀ ਹੁੰਦੇ ਨੇ ਜਿੱਥੇ ਨੀਤਾ ਸਾਫ਼ ਹੋਵੇ ਪੰਜਾਬ ਦੇ ਘਰਾਂ 'ਚ ਬਰਕਤ ਆਉਣਗੀਆਂ 700 ਨੌਕਰੀਆਂ ਕੱਲ ਦੇ ਕੇ ਆ 520 590 16 ਤਰੀਕ ਨੂੰ ਫੰਕਸ਼ਨ ਰੱਖ ਲਿਆ ਪਹਿਲੀ ਆਓ ਜੀ ਮੁੰਡੇ ਕੁੜੀਆਂ ਨੌਕਰੀ ਲੈ ਕੇ ਜਾਂਦੇ ਆ ਘਰੇ ਜਲੇਬੀਆਂ ਕਰੇ ਕੜਾਈਆਂ ਚੜ੍ਹਦੀਆਂ ਆਹ ਖੁਸ਼ੀ ਦੇ ਮਾਹੌਲ ਕਿੱਥੇ ਦੇਖੇ ਸੀ ਪੰਜਾਬ ਨੇ ਬੰਦੀ ਹੋ ਗਿਆ ਸੀ ਆਹ ਕੁਛ ਆ ਫੰਕਸ਼ਨ ਸੁਝੋਂ ਦੇ ਵਾਸਤੇ ਰੋ लोगों को अक्सर अच्छा कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद बहुत बहुत बधाइयां बहुत बहुत मेहरबानी